ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਿਹੜੇ ਲੋਕਾਂ ਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ, ਉਹ ਸਾਰਾ ਦਿਨ ਜੇਕਰ ਇਹ ਪੰਜ ਪੰਕਤੀਆਂ ਵੀ ਬੋਲ ਲੈਂਦੇ ਹਨ ਤਾਂ ਵੇਖ ਲੈਣਾ ਉਹਨਾਂ ਦੇ ਉੱਪਰ ਪਰਮਾਤਮਾ ਜੀ ਦੀ ਕਿਵੇਂ ਕਿਰਪਾ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਸਦੈਵ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਵੀਰਾਂ ਅਤੇ ਭੈਣਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ ਕਿ ਅਸੀਂ ਪਾਠ ਕਰ ਸਕੀਏ। ਉਹ ਕਹਿੰਦੇ ਹਨ ਕਿ ਅਸੀਂ ਜਿਉਂ ਹੀ ਦਿਨ ਵੇਲੇ ਤੋਂ ਉੱਠਦੇ ਹਾਂ, ਰਾਤ ਵੇਲੇ ਤਾਂ ਸਾਰਾ ਦਿਨ ਹੀ ਅਸੀਂ ਕੰਮਾਂ ਕਾਰਾਂ ਦੇ ਵਿੱਚ ਹੀ ਬਿਜ਼ੀ ਹੋ ਜਾਂਦੇ ਹਾਂ। ਇਸ ਕਰਕੇ ਅਸੀਂ ਚਾਹ ਕੇ ਵੀ ਉਸ ਮਾਲਕ ਦੇ ਲਈ, ਉਸ ਵਾਹਿਗੁਰੂ ਅਕਾਲ ਪੁਰਖ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਤਾਂ ਮਨ ਦੇ ਵਿੱਚ ਬੜਾ ਹੀ ਬਾਅਦ ਵਿੱਚ ਪਛਤਾਵਾ ਹੁੰਦਾ ਹੈ, ਮਨ ਪਰੇਸ਼ਾਨ ਰਹਿੰਦਾ ਹੈ, ਕਿਉਂਕਿ ਅਕਸਰ ਹੀ ਅਸੀਂ ਤਾਂ ਕਥਾ ਕਹਾਣੀਆਂ ਵਿਚਾਰ ਮਹਾਂਪੁਰਖਾਂ ਜੀ ਦੇ ਪਾਸੋਂ ਸੁਣਦੇ ਹੀ ਰਹਿੰਦੇ ਹਾਂ। ਤੇ ਜਦੋਂ ਮਹਾਂਪੁਰਖ ਜੀ ਆਖ ਦਿੰਦੇ ਹਨ ਕਿ ਸਾਡੇ ਬਾਕੀ ਕੀਤੇ ਹੋਏ ਕੰਮ ਸਾਡੇ ਨਾਲ ਨਹੀਂ ਜਾਣੇ, ਤਾਂ ਨਾਮ ਦੀ ਕਮਾਈ ਹੀ ਜਾਣੀ ਹੈ, ਤੇ ਕਹਿੰਦੇ ਕਿ ਉਸ ਵੇਲੇ ਫਿਰ ਸਾਡਾ ਮਨ ਦੁਖੀ ਹੁੰਦਾ ਹੈ ਕਿ ਅਸੀਂ ਤਾਂ ਸਾਰਾ ਦਿਨ ਹੀ ਦੁਨਿਆਵੀ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਹਾਂ, ਪਰ ਮਾਲਕ ਦਾ ਨਾਮ ਲੈਣ ਦੇ ਲਈ ਸਾਡੇ ਕੋਲ ਸਮਾਂ ਨਹੀਂ ਹੈ। ਤਾਂ ਅੱਜ ਦੀ ਵੀਡੀਓ ਵਿੱਚ ਉਹਨਾਂ ਮਨੁੱਖਾਂ ਨੂੰ ਮਹਾਂਪੁਰਖਾਂ ਨੇ ਬੜੀ ਹੀ ਸੋਹਣੀ ਅਤੇ ਬੜੀ ਹੀ ਸੌਖੀ ਜੁਗਤ ਦੱਸੀ ਹੈ। ਜੇਕਰ ਉਹ ਇਸ ਜੁਗਤ ਨੂੰ ਅਪਣਾ ਲੈਂਦੇ ਹਨ ਤਾਂ ਉਹ ਜੇਕਰ ਪਾਠ ਨਹੀਂ ਵੀ ਕਰਦੇ ਤੇ ਇਹ ਪੰਜ ਪੰਕਤੀਆਂ ਉਹ ਬੋਲ ਸਕਦੇ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਬਿਲਕੁਲ ਵੀ ਨਿਰਾਸ਼ ਹੋਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ, ਦੁਖੀ ਹੋਣ ਦੀ ਵੀ ਲੋੜ ਨਹੀਂ ਹੈ ਅਤੇ ਨਾ ਹੀ ਤੁਹਾਨੂੰ ਕੋਈ ਬਹਾਨੇ ਬਣਾਉਣ ਦੀ ਲੋੜ ਹੈ, ਕਿਉਂਕਿ ਜੇਕਰ ਸਾਨੂੰ ਅੰਮ੍ਰਿਤ ਵੇਲੇ ਵੀ ਸਮਾਂ ਨਹੀਂ ਮਿਲਦਾ, ਦੁਪਹਿਰ ਵੇਲੇ ਵੀ ਸਮਾਂ ਨਹੀਂ ਮਿਲਦਾ, ਰਾਤ ਵੇਲੇ ਸੌਣ ਲੱਗਿਆਂ ਵੀ ਸਮਾਂ ਨਹੀਂ ਮਿਲਦਾ, ਤਾਂ ਜੇਕਰ ਸਾਰੇ ਦਿਨ ਦੇ ਵਿੱਚ ਇਹ ਪੰਜ ਸ਼ਬਦ ਵੀ ਬੋਲ ਦਿੰਦੇ ਹਾਂ ਤਾਂ ਵੀ Waheguru Akal Purakh ਜੀ ਦੀ ਬੇਅੰਤ ਕਿਰਪਾ ਸਾਡੇ ਤੇ ਹੋ ਸਕਦੀ ਹੈ।
Thank you for watching this video until it is finished. If useful to you guys, please like and share this video.
ਤੇ ਇਹ ਜੋ ਪੰਜ ਸ਼ਬਦ ਬੋਲਣੇ ਹਨ, ਇਹ ਪੰਜ ਖਾਸ ਵੇਲਿਆਂ ਤੇ ਹੀ ਬੋਲਣੇ ਹਨ।
If you have any suggestions for us, leave a message in the comments field.
ਉਹ ਕਿਹੜੇ ਪੰਜ ਸ਼ਬਦ ਹਨ ਤੇ ਕਿਹੜੇ ਖਾਸ ਵੇਲੇ ਹਨ ਜਿਨ੍ਹਾਂ ਦੇ ਉੱਤੇ ਪੰਜ ਸ਼ਬਦ ਆਪਾਂ ਬੋਲਣੇ ਹਨ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ।
Always support us by clicking the subscribe button, because it means a lot to us. To the next video. See you.
ਇਸ ਕਰਕੇ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਾ ਕਰਨਾ ਜੀ ਤੇ ਧਿਆਨ ਨਾਲ ਸਾਰੀ ਨੂੰ ਅੰਤ ਤੱਕ ਸੁਣ ਲੈਣਾ ਜੀ ਤੇ ਸਮਝ ਲੈਣਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲਓ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਾਂ ਵੇਖਦੇ ਹਾਂ ਕਿ ਕਈ ਮੇਰੇ ਵੀਰ ਭੈਣਾਂ ਅਜੇ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਜਿਵੇਂ ਹੀ ਬਹੁਤ ਚਾਹ ਕੇ ਵੀ ਗੁਰੂ ਦੇ ਲਈ, ਗੁਰਬਾਣੀ ਦੇ ਲਈ ਸਮਾਂ ਨਹੀਂ ਕੱਢ ਪਾ ਰਹੇ। ਸਵੇਰ ਤੋਂ ਹੀ ਉੱਠ ਜਾਂਦੇ ਹਨ, ਫਿਰ ਵੀ ਉਹਨਾਂ ਦੇ ਆਪਣੇ ਕੰਮਕਾਰ ਹੀ ਪੂਰੇ ਨਹੀਂ ਹੁੰਦੇ। ਉਹ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਪੰਜ ਬਾਣੀਆਂ ਦਾ ਨਿਤਨੇਮ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸਾਨੂੰ ਸਾਡੇ ਸਤਿਗੁਰੂ ਜੀ ਨੇ ਹੀ ਸਮਝਾਇਆ ਹੈ, ਚਾਹੇ ਆਪਾਂ ਦੁਨੀਆ ਭਰ ਦੇ ਕੰਮਕਾਰ ਜਿੰਨੇ ਮਰਜ਼ੀ ਕਰ ਲਈਏ, ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲਈਏ, ਪਰ ਇੱਕ ਤਿਲ ਮਾਤਰ ਚੀਜ਼ ਵੀ ਸਾਡੇ ਨਾਲ ਨਹੀਂ ਜਾਣੀ। ਸਾਡੇ ਨਾਲ ਸਿਰਫ ਜਾਣਾ ਹੈ ਜੀ ਨਾਮ ਦੀ ਕਮਾਈ। ਤਾਂ ਫਿਰ ਜੇ ਸਾਡੇ ਕੋਲ ਨਾਮ ਦੀ ਕਮਾਈ ਹੈ ਹੀ ਨਹੀਂ, ਤਾਂ ਫਿਰ ਵਾਹਿਗੁਰੂ ਅਕਾਲ ਪੁਰਖ ਜੀ ਦਾ, ਜੇਕਰ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਹੀ ਨਹੀਂ ਜਪ ਪਾ ਰਹੇ, ਤੇ ਨਾ ਤਾਂ ਸਾਡੇ ਬਾਕੀ ਦਿਨ ਭਰ ਦੇ ਕੰਮ ਕੀਤੇ ਹੋਏ ਵੀ ਵਿਅਰਥ ਹੀ ਮੰਨੇ ਜਾਂਦੇ ਹਨ। ਅਤੇ ਦੂਸਰੀ ਗੱਲ ਕਿ ਅਸੀਂ ਚਾਹੇ ਕੰਮਕਾਰ ਕਰਦੇ ਰਹਿੰਦੇ ਹਾਂ, ਜ਼ਿੰਮੇਵਾਰੀਆਂ ਵੀ ਨਿਭਾਉਂਦੇ ਹਾਂ, ਫਰਜ਼ ਵੀ ਨਿਭਾਉਂਦੇ ਹਾਂ, ਪਰ ਮਨ ਨੂੰ ਸ਼ਾਂਤੀ ਤੇ ਸਕੂਨ ਨਹੀਂ ਮਿਲਦਾ, ਕਿਉਂਕਿ ਸਾਡੇ ਮਨ ਨੂੰ ਸ਼ਾਂਤੀ ਅਤੇ ਮਨ ਨੂੰ ਸਕੂਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਹੀ ਮਿਲਣਾ ਹੈ। ਤਾਂ ਫਿਰ ਆਪਾਂ ਕੋਸ਼ਿਸ਼ ਕਰਨੀ ਹੈ ਕਿ ਕੋਈ ਵੀ ਵੇਲਾ, ਕੋਈ ਵੀ ਮੌਕਾ ਆਪਣੇ ਹੱਥੋਂ ਕਦੇ ਵੀ ਜਾਣ ਨਹੀਂ ਦੇਣਾ ਜਦੋਂ ਉਸ ਵਾਹਿਗੁਰੂ ਦਾ ਅਸੀਂ ਨਾਮ ਨਾ ਲਈਏ। ਬਾਣੀ ਦਾ ਜਾਪ, ਗੁਰਬਾਣੀ ਦਾ ਪਾਠ ਕਰਦੇ ਹੀ ਰਹਿਣਾ ਚਾਹੀਦਾ ਹੈ। ਵੇਲਾ ਗੁਜ਼ਰ ਹੀ ਜਾਣਾ ਹੈ ਤੇ ਅਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ ਤੇ ਪੰਜ ਬਾਣੀਆਂ ਨੂੰ ਪੜ੍ਹਨਾ ਸ਼ੁਰੂ ਕਰ ਦਈਏ, ਜੋ ਕਿ ਸਾਡੇ ਲਈ ਬਹੁਤ ਹੀ ਲਾਜ਼ਮੀ ਹੈ। ਪਰ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਣੀਆਂ ਜ਼ਿੰਮੇਵਾਰੀਆਂ ਕਰਕੇ, ਆਪਣੇ ਫਰਜ਼ਾਂ ਕਰਕੇ, ਆਪਣੇ ਕੰਮਾਂ ਕਾਰਾਂ ਕਰਕੇ ਅੰਮ੍ਰਿਤ ਵੇਲਾ ਨਹੀਂ ਸੰਭਾਲ ਸਕਦੇ, ਕਿਉਂਕਿ ਸਾਡੇ ਸਤਿਗੁਰੂ ਜੀ ਨੇ ਵੀ ਹੱਕ ਸੱਚ ਦੀ ਕਿਰਤ ਕਰਨ ਨੂੰ ਪਹਿਲ ਦਿੱਤੀ ਹੈ।
Thank you for watching this video until it is finished. If useful to you guys, please like and share this video. If you have any suggestions for us, leave a message in the comments field.
ਪਾਤਸ਼ਾਹ ਜੀ ਵੀ ਆਖਦੇ ਹਨ ਕਿ ਤੂੰ ਦੱਬ ਕੇ ਵਾਹ, ਰੱਜ ਕੇ ਖਾ।
Always support us by clicking the subscribe button, because it means a lot to us.
ਭਾਵ ਕਿ ਜੇ ਹੱਕ ਸੱਚ ਦੀ ਕਿਰਤ ਕਰ ਰਿਹਾ ਹੈ, ਉਸ ਕਿਰਤ ਵਿੱਚ ਰੱਜ ਕੇ ਮਿਹਨਤ ਕਰ, ਪੈਸਾ ਵੀ ਕਮਾ ਲੈ।
To the next video. See you.
ਇਸ ਚੀਜ਼ ਦੇ ਲਈ ਸਾਨੂੰ ਕਿਤੇ ਵੀ ਮਨਾਹੀ ਨਹੀਂ ਹੈ। ਬਸ ਕਿਰਤ ਦੇ ਨਾਲ ਨਾਲ ਨਾਮ ਵੀ ਹਮੇਸ਼ਾ ਪਰਮਾਤਮਾ ਦਾ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਪਾਤਸ਼ਾਹ ਜੀ ਦੇ ਉਪਦੇਸ਼ ਦੇ ਨਾਮ ਜਪਣ ਨਾਲ ਕਿਰਤ ਵੀ ਕਰਨੀ ਚਾਹੀਦੀ ਹੈ ਤੇ ਵੰਡ ਕੇ ਵੀ ਛਕਣਾ ਚਾਹੀਦਾ ਹੈ। ਤਾਂ ਫਿਰ ਆਪਾਂ ਇਹਨਾਂ ਤਿੰਨਾਂ ਗੱਲਾਂ ਨੂੰ ਕਮਾਉਣਾ ਹੈ ਸਾਧ ਸੰਗਤ ਜੀ, ਤਾਂ ਹੀ ਸਾਡਾ ਜੀਵਨ ਸਫਲਾ ਹੋ ਸਕੇਗਾ, ਤਾਂ ਹੀ ਅਸੀਂ ਮਹਾਂਪੁਰਖਾਂ ਦੇ ਬਚਨ ਮੰਨ ਸਕਾਂਗੇ। ਮਹਾਂਪੁਰਖ ਜੀ ਦੱਸਦੇ ਹਨ ਕਿ ਹੇ ਮਨੁੱਖ, ਜੇ ਤੇਰੇ ਕੋਲ ਕੰਮਾਂ ਕਾਰਾਂ ਕਰਕੇ ਸਮਾਂ ਬਿਲਕੁਲ ਵੀ ਨਹੀਂ ਬਚਦਾ ਅਤੇ ਇਸ ਕਰਕੇ ਤੈਨੂੰ ਹੁਣ ਨਿਰਾਸ਼ ਹੋਣ ਦੀ ਕੋਈ ਵੀ ਲੋੜ ਨਹੀਂ ਹੈ। ਜੇਕਰ ਕੋਈ ਪੰਜ ਸ਼ਬਦ ਵੀ ਬੋਲ ਦੇਵੇ ਤਾਂ ਤੇਰੀ ਹਾਜ਼ਰੀ ਗੁਰੂ ਚਰਨਾਂ ਵਿੱਚ ਲੱਗ ਜਾਵੇਗੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਹੀ ਤੇਰੇ ਉੱਤੇ ਕਿਰਪਾ ਕਰ ਦੇਣਗੇ, ਆਪਣੇ ਚਰਨਾਂ ਦੇ ਨਾਲ ਤੈਨੂੰ ਜੋੜੀ ਰੱਖਣਗੇ, ਤੇਰੇ ਸਮੇਂ ਦੀ ਸੈਟਿੰਗ ਆਪਣੇ ਆਪ ਹੀ ਕਰ ਦੇਣਗੇ। ਅੰਮ੍ਰਿਤ ਵੇਲਾ ਵੀ ਤੇਰੀ ਝੋਲੀ ਦੇ ਵਿੱਚ ਫਿਰ ਪੈ ਜਾਵੇਗਾ, ਅੰਮ੍ਰਿਤ ਵੇਲੇ ਦਾ ਨਿਤਨੇਮ ਵੀ ਤੈਨੂੰ ਮਿਲ ਜਾਵੇਗਾ।
ਕਿ ਜਿਨ੍ਹਾਂ ਮਨੁੱਖਾਂ ਦੇ ਅੰਦਰ ਆਪਣੇ ਗੁਰੂ ਪ੍ਰਤੀ, ਗੁਰਬਾਣੀ ਪ੍ਰਤੀ ਪਿਆਰ ਹੁੰਦਾ ਹੈ, ਤੜਪ ਹੁੰਦੀ ਹੈ, ਭਰੋਸਾ ਹੁੰਦਾ ਹੈ, ਪਾਤਸ਼ਾਹ ਉਹਨਾਂ ਦੇ ਰਸਤੇ ਫਿਰ ਆਪ ਹੀ ਸਾਫ਼ ਕਰ ਦਿੰਦੇ ਹਨ। ਉਹਨਾਂ ਦੀ ਬਾਂਹ ਫੜ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਹਨ। ਤਾਂ ਫਿਰ ਜੋ ਗੁਰਬਾਣੀ ਦੇ ਪੰਜ ਖਾਸ ਵੇਲਿਆਂ ਦੇ ਵਿੱਚ ਸ਼ਬਦ ਬੋਲਣ ਦੇ ਲਈ ਕਿਹਾ ਹੈ, ਉਹ ਇਸ ਤਰ੍ਹਾਂ ਹੈ ਸਾਧ ਸੰਗਤ ਜੀ। ਮਹਾਂਪੁਰਖ ਜੀ ਆਖਦੇ ਹਨ ਕਿ ਭਾਵੇਂ ਜਿੰਨੇ ਮਰਜ਼ੀ ਹੀ ਆਪਾਂ ਬਿਜ਼ੀ ਹੋਈਏ, ਪਰ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਉੱਠਦਿਆਂ ਸਾਰ ਤਾਂ 1 ਮਿੰਟ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਕੱਢ ਹੀ ਸਕਦੇ ਹਾਂ। ਉੱਠਦਿਆਂ ਸਾਰ ਹੀ ਪਹਿਲਾ ਸ਼ਬਦ ਸਤਨਾਮ ਸ਼੍ਰੀ ਵਾਹਿਗੁਰੂ ਜੀ ਕਹਿਣਾ ਹੈ। ਉਸ ਤੋਂ ਬਾਅਦ ਜੇ ਹੋ ਸਕੇ ਤਾਂ ਮਾਲਕ ਦੀਆਂ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ ਅਤੇ ਇੱਥੇ ਇੱਕ ਸ਼ਬਦ ਦਾ ਜਾਪ ਕਰਨਾ ਹੈ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹ। ਇਹਨਾਂ ਪੰਕਤੀਆਂ ਦਾ ਜਾਪ ਕਰ ਲੈਣਾ ਹੈ। ਫਿਰ ਉੱਠਦਿਆਂ ਸਾਰ ਧੰਨ ਗੁਰੂ ਰਾਮਦਾਸ ਰੱਖੀਂ ਗਰੀਬ ਦੀ ਲਾਜ, ਕਰੀਂ ਨਾ ਮੁਹਤਾਜ, ਇਹ ਵੀ ਸ਼ਬਦ ਆਪਾਂ ਬੋਲ ਸਕਦੇ ਹਾਂ। moolmanter ਦਾ ਜਾਪ ਵੀ ਕਰ ਸਕਦੇ ਹਾਂ ਤੇ Waheguru Waheguru ਵੀ ਕਹਿ ਸਕਦੇ ਹਾਂ।
Thank you for watching this video until it is finished. If useful to you guys, please like and share this video.
ਪਰ ਉੱਠਦਿਆਂ ਸਾਰ 1 Minute ਜ਼ਰੂਰ ਆਪਣੇ ਪਰਮਾਤਮਾ ਦੇ ਲਈ ਕੱਢ ਲੈਣਾ ਚਾਹੀਦਾ ਹੈ।
If you have any suggestions for us, leave a message in the comments field.
ਸਵੇਰ ਦਾ ਕੱਢਿਆ ਹੋਇਆ 1 ਮਿੰਟ ਸਾਨੂੰ 24 ਘੰਟੇ ਦੇ ਵਿੱਚ energy ਦੇ ਨਾਲ ਭਰਪੂਰ ਹੀ ਰੱਖੇਗਾ।
Always support us by clicking the subscribe button, because it means a lot to us.
ਸਾਰਾ ਦਿਨ ਸਾਡੇ ਉੱਤੇ Waheguru Akal Purakh ਜੀ ਦਾ ਮਿਹਰ ਭਰਿਆ ਹੱਥ ਬਣਿਆ ਰਹਿੰਦਾ ਹੈ।
To the next video. See you.
ਤਾਂ ਸਵੇਰੇ ਉੱਠਦਿਆਂ ਸਾਰ ਹੀ 1 ਮਿੰਟ ਤੁਸੀਂ ਜ਼ਰੂਰ ਕੱਢਣਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ ਕਿ ਅੰਮ੍ਰਿਤ ਵੇਲੇ ਦਾ ਇਸ਼ਨਾਨ ਤਾਂ ਕਰਦੇ ਹੀ ਹਾਂ, ਜਦੋਂ ਵੀ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਦਿਆਂ ਹੋਇਆਂ ਤੁਸੀਂ 5 ਸ਼ਬਦ ਜ਼ਰੂਰ ਬੋਲਣੇ ਹਨ ਜੀ। ਉਸ ਸਮੇਂ ਨੂੰ ਵੀ ਵਿਅਰਥ ਨਹੀਂ ਗਵਾਉਣਾ। ਉਸ ਸਮੇਂ ਦੇ ਵਿੱਚ ਵੀ ਵਾਹਿਗੁਰੂ ਜੀ ਦਾ ਜਾਪ ਹੀ ਕਰਦੇ ਰਹਿਣਾ ਹੈ। ਉੱਥੇ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹੋ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਇਸ ਸ਼ਬਦ ਦਾ ਜਾਪ ਕਰ ਲਓ ਜਾਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਕਹਿ ਲਓ, ਜਾਂ ਤੁਸੀਂ moolmanter ਦਾ ਜਾਪ ਵੀ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ ਕਿ ਜਦੋਂ ਵੀ ਘਰ ਤੋਂ ਕੰਮ ਦੇ ਲਈ ਬਾਹਰ ਜਾਣਾ ਹੈ, ਉਸ ਵੇਲੇ ਵੀ ਅਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ, ਘਰ ਬਾਹਰ ਤੇਰਾ ਭਰਵਾਸਾ। ਜਾਂ ਤੁਸੀਂ ਇਸ ਸਮੇਂ ਵੀ moolmanter ਦਾ ਜਾਪ ਕਰ ਸਕਦੇ ਹੋ ਜਾਂ ਗੁਰਬਾਣੀ ਦੇ ਕਿਸੇ ਵੀ ਹੋਰ ਪੰਕਤੀ ਦਾ, ਜੋ ਵੀ ਤੁਹਾਨੂੰ ਕੰਠ ਹੋਵੇ ਉਹਦਾ ਜਾਪ ਕਰਕੇ ਹੀ ਤੁਸੀਂ ਘਰੋਂ ਨਿਕਲਣਾ ਹੈ। ਅਤੇ ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ ਚਾਹੇ ਆਪਾਂ ਜਿੰਨੇ ਮਰਜ਼ੀ ਬਿਜ਼ੀ ਹੋਈਏ, ਰੋਟੀ ਪਾਣੀ ਤਾਂ ਆਪਾਂ ਛਕਦੇ ਹੀ ਹਾਂ, ਤੇ ਜੇਕਰ ਆਪਾਂ ਰੋਟੀ ਵੇਲਿਆਂ ਵੀ ਸ਼ੁਕਰਾਨਾ ਕਰਦੇ ਹਾਂ ਤਾਂ ਦਿਨ ਵਿੱਚ ਕਈ ਲੋਕ 3 ਵਾਰ ਖਾਣਾ ਖਾਂਦੇ ਹਨ, ਇਹ 3 ਵਾਰ ਵੀ ਨਹੀਂ ਜਾਂ ਕੋਈ 2 ਟਾਈਮ ਵੀ ਖਾਣਾ ਖਾਂਦੇ ਹਨ।
ਤੇ ਜੇ ਦੋ ਵੇਲਿਆਂ ਦੇ ਉੱਤੇ ਵੀ ਆਪਾਂ ਉਸ ਮਾਲਕ ਦਾ ਨਾਮ ਜਪ ਲਈਏ, ਮਾਲਕ ਦਾ ਸ਼ੁਕਰਾਨਾ ਕਰ ਲਈਏ, ਤਾਂ ਮਾਲਕ ਦੀ ਕਿਰਪਾ ਸਾਡੇ ਉੱਤੇ ਵਰਤ ਸਕਦੀ ਹੈ। ਤਾਂ ਖਾਣਾ ਖਾਣ ਵੇਲੇ ਹਮੇਸ਼ਾ ਮਾਲਕ ਦਾ ਸ਼ੁਕਰਾਨਾ ਕਰਕੇ ਹੀ ਬੁਰਕੀ ਨੂੰ ਮੂੰਹ ਵਿੱਚ ਪਾਉਣਾ ਚਾਹੀਦਾ ਹੈ ਅਤੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸਿਰਫ ਇੱਕ ਪੰਕਤੀ ਹੀ ਬੋਲ ਸਕਦੇ ਹਾਂ ਜਾਂ ਸਤਿਨਾਮ ਸ੍ਰੀ ਵਾਹਿਗੁਰੂ ਜੀ ਵੀ ਕਹਿ ਸਕਦੇ ਹਾਂ ਤੇ ਜਾਂ ਫਿਰ ਕਹਿ ਸਕਦੇ ਹਾਂ ਜੀ ਮਾਲਕਾ ਤੇਰਾ ਸ਼ੁਕਰਾਨਾ ਹੈ। ਫਿਰ ਪਾਣੀ ਪੀਣ ਲੱਗਿਆਂ ਵੀ ਤੁਸੀਂ ਉਸ ਵੇਲੇ ਵੀ ਆਪਣੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ ਜਾਂ ਤੁਸੀਂ ਗੁਰਬਾਣੀ ਦਾ ਸ਼ਬਦ ਬੋਲ ਦੇਣਾ ਹੈ। ਉਹ ਸ਼ਬਦ ਹੈ ਜੀ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਇਸ ਸ਼ਬਦ ਦਾ ਜਾਪ, ਇਹਨਾਂ ਪੰਕਤੀਆਂ ਦਾ ਜਾਪ ਕਰਕੇ ਹੀ ਤੁਸੀਂ ਪਾਣੀ ਪੀ ਸਕਦੇ ਹੋ। ਫਿਰ ਸਫ਼ਰ ਦੇ ਦੌਰਾਨ ਵੀ ਅਸੀਂ ਗੁਰਬਾਣੀ ਦਾ ਕੋਈ ਵੀ ਪਾਠ, Gurbani ਦਾ ਕੋਈ ਵੀ ਸ਼ਬਦ ਦਾ ਜਾਪ ਕਰ ਸਕਦੇ ਹਾਂ।
Thank you for watching this video until it is finished. If useful to you guys, please like and share this video.
ਕਹਿਣ ਦਾ ਭਾਵ ਇਹ ਹੈ ਕਿ ਸਾਨੂੰ ਸਾਡੇ Guru ਸਾਹਿਬਾਂ ਨੇ ਕੰਮਕਾਰਾਂ ਵਾਲਿਆਂ ਨੂੰ ਬਹੁਤ ਹੀ ਛੋਟ ਦਿੱਤੀ ਹੈ।
If you have any suggestions for us, leave a message in the comments field.
ਪਾਤਸ਼ਾਹ ਜੀ ਆਖਦੇ ਹਨ ਕਿ ਗ੍ਰਹਿਸਤੀ ਜੇਕਰ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾ ਰਿਹਾ ਹੈ, ਫਰਜ਼ਾਂ ਨੂੰ ਨਿਭਾ ਰਿਹਾ ਹੈ, ਜੇਕਰ ਉਹ ਇੱਕ ਜਪਜੀ ਸਾਹਿਬ ਦਾ ਵੀ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰ ਲਵੇ ਤਾਂ ਉਹਦੀ ਹਾਜ਼ਰੀ ਪ੍ਰਵਾਨ ਹੋ ਜਾਂਦੀ ਹੈ।
Always support us by clicking the subscribe button, because it means a lot to us. To the next video. See you.
ਸੋ ਜੇਕਰ ਇੱਕ japji sahib da path ਵੀ ਨਹੀਂ ਕਰ ਸਕਦੇ ਤਾਂ ਸਾਡੇ ਮਹਾਂਪੁਰਖਾਂ ਨੇ ਸਾਨੂੰ ਕਿੰਨੀਆਂ ਹੀ ਸੋਹਣੀਆਂ ਤੇ ਸੌਖੀਆਂ ਜੁਗਤੀਆਂ ਦੱਸੀਆਂ ਹਨ ਕਿ ਅਸੀਂ ਪੰਜ ਵੇਲਿਆਂ ਦੇ ਵਿੱਚ ਉਸ ਮਾਲਕ ਨੂੰ ਜੇਕਰ ਯਾਦ ਕਰ ਲੈਂਦੇ ਹਾਂ ਤਾਂ ਵੇਖ ਲੈਣਾ ਕਿ ਮਾਲਕ ਦੀ ਕਿਰਪਾ ਸਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇਗੀ। ਇਹ ਸਾਰੇ ਕੰਮਕਾਰ ਕਰਨ ਦੇ ਨਾਲ-ਨਾਲ ਉਸ ਮਾਲਕ ਨੂੰ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੀ ਰਹਿਣਾ ਚਾਹੀਦਾ ਹੈ। ਚਾਹੇ ਤੁਸੀਂ ਮਨ ਵਿੱਚ moolmanter ਦਾ ਹੀ ਜਾਪ ਕਰਦੇ ਰਹੋ, ਜੇਕਰ ਹੋਰ ਵੀ ਕੋਈ ਬਾਣੀ ਜਾਂ ਸ਼ਬਦ ਕੰਠ ਹੋਵੇ ਤੁਸੀਂ ਉਸ ਦਾ ਵੀ ਜਾਪ ਕਰ ਸਕਦੇ ਹੋ ਤੇ ਜਾਂ ਫਿਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦਾ ਜਾਪ ਕਰਦੇ ਰਹੋ ਤਾਂ ਵੇਖ ਲੈਣਾ ਕਿ ਤੁਹਾਡੀ ਰਸਨਾ ਦੇ ਉੱਪਰ ਪਰਮਾਤਮਾ ਜੀ ਦਾ ਵਾਸ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਬਰਕਤਾਂ ਆ ਜਾਣਗੀਆਂ, ਖੁਸ਼ੀਆਂ ਆ ਜਾਣਗੀਆਂ। ਤੁਹਾਡਾ ਜਿਹੜਾ ਪਰਮਾਤਮਾ ਜੀ ਨੇ ਤੁਹਾਨੂੰ ਜੀਵਨ ਬਖਸ਼ਿਆ ਹੈ ਉਹ ਵੀ ਸਫਲਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।